ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਅਜਨਾਲੇ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ, ਇੱਥੇ ਰੋਡ ਸ਼ੋਅ ਕੱਢਣਾ ਹੈ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਤਾਂ ਇੱਥੇ ਪਹਿਲਾਂ ਚੁਗਾਵੇਂ ਤੋਂ ਰੋਡ ਸ਼ੋਅ ਕੱਢਿਆ ਗਿਆ ਤੇ ਹੁਣ ਇੱਥੇ ਅਜਨਾਲੇ, ਇਸ ਤੋਂ ਬਾਅਦ ਮਜੀਠੇ ਤੇ ਉਸ ਤੋਂ ਬਾਅਦ ਤਰਨਤਾਰਨ ਵਿਖੇ ਰੋਡ ਸ਼ੋਅ ਕੱਢਿਆ ਜਾਣਾ ਹੈ। ਤਰਨਤਾਰਨ ਵਿੱਚ ਹਲਕਾ ਖਡੂਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਹਿਮਾਇਤ ਵਿੱਚ ਇੱਥੇ ਰੋਡ ਸ਼ੋਅ ਕੱਢਿਆ ਜਾਣਾ ਹੈ। ਤਾਂ ਤੁਹਾਨੂੰ ਕਾਫਲਾ ਦਿਖਾ ਦਿੰਦੇ ਆ, ਜਿੱਥੇ ਕਿ ਸੀਐਮ ਭਗਵੰਤ ਸਿੰਘ ਮਾਨ ਤੇ ਨਾਲ ਕੁਲਦੀਪ ਸਿੰਘ ਧਾਲੀਵਾਲ ਇੱਥੇ ਹੁਣ ਪਹੁੰਚ ਚੁੱਕੇ ਨੇ। ਲਗਾਤਾਰ ਚੋਣ ਪ੍ਰਚਾਰ ਦੀ ਕਮਾਨ ਸੀਐਮ ਭਗਵੰਤ ਸਿੰਘ ਮਾਨ ਨੇ ਆਪਣੇ ਹੱਥਾਂ ਵਿੱਚ ਲਿੱਤੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਹੁਣ ਸੀਐਮ ਭਗਵੰਤ ਸਿੰਘ ਮਾਨ ਦਾ ਸਵਾਗਤ ਕੀਤਾ ਜਾ ਰਿਹਾ ਔਰ ਇਸ ਗੱਡੀ ਵਿੱਚ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਕਿ ਹੁਣ ਸਵਾਰ ਹੋ ਚੁੱਕੇ ਨੇ ਤੇ ਰੂਫਟੋਪ ਗੱਡੀ ਵਿੱਚ ਸਵਾਰ ਨੇ ਤੇ ਫੁੱਲਾਂ ਦੀ ਵਰਖਾ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਆਪ ਵਰਕਰਾਂ ਵੱਲੋਂ, ਵਲੰਟੀਅਰਾਂ ਵੱਲੋਂ। ਨਾਲ ਉਹਨਾਂ ਦੇ ਕੁਲਦੀਪ ਸਿੰਘ ਧਾਲੀਵਾਲ ਵੀ ਨੇ ਤੇ ਫੁੱਲਾਂ ਦੀ ਵਰਖਾ ਲਗਾਤਾਰ ਹੋ ਰਹੀ ਹੈ। ਪੱਬਾਂ ਭਾਰ ਹੋਏ ਨੇ ਵਲੰਟੀਅਰ ਤੇ ਵਰਕਰ ਤੇ ਤੁਸੀਂ ਦੇਖ ਸਕਦੇ ਹੋ ਭਰਵਾਂ ਸਵਾਗਤ, ਵੱਡੀਆਂ ਫੁੱਲ ਮਾਲਾਵਾਂ ਨਾਲ ਭਗਵੰਤ ਸਿੰਘ ਮਾਨ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਲਗਾਤਾਰ ਫੁੱਲਾਂ ਦੀ ਵਰਖਾ ਹੋ ਰਹੀ ਹੈ ਔਰ ਫੁੱਲਾਂ ਦੀ ਵਰਖਾ ਲਗਾਤਾਰ ਜਾਰੀ ਹੈ, ਕਿਉਂਕਿ ਕਾਫੀ ਸਮੇਂ ਤੋਂ ਪੱਬਾਂ ਭਾਰ ਹੋ ਕੇ ਪਾਰਟੀ ਵਲੰਟੀਅਰ ਇੰਤਜ਼ਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਹੁਣ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਚਲੋ
ਰਾਜਨੀਤੀ ਚੋਂ ਪੱਕੀ ਛੁੱਟੀ। ਬੋਲੇ ਸੋ ਨਿਹਾਲ।
ਓ ਯਾਰ, ਝੰਡਾ ਪਿੱਛੇ ਕਰਾਓ ਵਾਲਾ।
ਮੈਂ ਆਖੇ
ਥੋੜਾ ਥੱਲੇ ਕਰ ਦੇ, ਥੱਲੇ ਕਰ ਦੇ।
ਮਾਨ ਸਾਹਿਬ, ਇਹ ਤੁਹਾਡਾ ਬੂਟਾ ਨਾਲ ਤੁਸੀਂ ਟਿਕਟ ਦਿੱਤੀ ਸੀ ਨਾਲੇ ਤੋਂ ਤੇ ਨਾਲੇ ਉਹਨੂੰ ਐਮਐਲਏ ਬਣਾਇਆ, ਤੁਸੀਂ ਮਿਨਿਸਟਰ ਬਣਾਇਆ। ਜਿੰਨੀ ਤੁਸੀਂ ਡਿਊਟੀ ਦਿੱਤੀ ਹੁਣ ਤੱਕ ਕੀਤੀ ਹੈ, ਹੁਣ ਲੋਕ ਸਭਾ ਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਭੁਗਤਾਵਾਂਗੇ ਔਰ ਅੰਮ੍ਰਿਤਸਰ ਦੀ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਦੇਣੀ ਆ।
ਆ ਯਾਰ ਚਾ ਆ ਪਿੱਛੇ ਕਰਾਓ ਝੰਡਾ।
ਸੋ ਸਾਰਿਆਂ ਨੇ ਤਗੜੇ ਹੋ ਕੇ ਅਗਲੇ ਚਾਰ ਪੰਜ ਦਿਨ ਜਿਹੜਾ ਕੰਮ ਕਰਨਾ, ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਜਿਹੜਾ ਉਹਨਾਂ ਦੀ ਝੋਲੀ ਪਾ ਦੇਣੀ ਆ, ਤੇਰਾਂ ਜ਼ੀਰੋ ਕਰਨੀ ਆ।
ਇੱਧਰ ਨੂੰ ਕਰ ਲਾ।
ਯਾਰ ਆ ਕੀ ਕਰਨ ਦਾ ਵਾ ਵਿੱਚ?
ਸਭ ਤੋਂ ਪਹਿਲਾਂ ਆਪਣੀ ਲੀਡ ਆਊਗੀ, ਤੁਸੀਂ ਘਬਰਾਓ ਨਾ। ਪੂਰੇ ਅੰਮ੍ਰਿਤਸਰ ਚ, ਪੂਰੇ ਇਲਾਕੇ ਵਿੱਚ। ਹੁਣ ਮਜੀਠੇ ਚੱਲੇ ਆ, ਦੇਖਿਓ ਤੁਸੀਂ ਉੱਥੇ ਵੀ ਕੀ ਬਣ ਰਿਹਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਨ ਸਾਹਿਬ ਨੂੰ ਕਹੂੰਗਾ, ਮਾਨ ਸਾਹਿਬ, ਦੋ ਮਿੰਟ ਹੋਰ ਲਾਓ ਯਾਰ।
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਅੱਗੇ ਨਾ ਗਾਹਾਂ ਨਾ ਗੱਲ ਕਰ ਦਿਓ, ਇੱਥੇ ਰੱਖਿਓ, ਅੰਦਰ ਤੱਕ ਹੀ ਰੱਖਿਓ, ਬਸ ਇੱਥੇ ਰੱਖਿਓ। ਮੈਂ ਉਹ ਕੁਝ ਅਫਸਰ ਨੇ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲ ਪ੍ਰੋਟੋਕਾਲ ਹੈ। ਡਿਪਟੀ ਮੁੱਖ ਮੰਤਰੀ ਰਿਹਾ, ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ, ਉਹ ਪ੍ਰੋਟੋਕਾਲ ਹੈ, ਅਫਸਰ ਨਾਲ ਦੇਣੇ ਪੈਂਦੇ। ਪਰ ਉਹ ਅਫਸਰ ਪੰਜਾਬ ਆਪਣੇ ਨੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਵੀ ਕਿਵੇਂ ਹੈ, ਹਾਲ ਕੀ ਹੈ ਦੋਨਾਂ ਦਾ? ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ। ਮੈਂ ਤਾਂ ਗਾਹਾਂ ਕੀਤੀ ਨਹੀਂ। ਕਹਿੰਦਾ ਜੀ ਰੋ ਕੇ ਸੌਂਦੇ ਐ ਦੋਨੇ, ਉੱਠ ਕੇ ਰੋਂਦੇ ਐ, ਆਹ ਹਾਲਤ ਹੈ। ਔਰ ਤੁਹਾਡੇ ਬੰਦੇ ਦੀ ਕਿਸਮਤ ਇੰਨੀ ਚੰਗੀ ਹੈ, ਤਾਂ ਆਪਣੀ ਸਰਕਾਰ ਬਣ ਰਹੀ ਹੈ, ਮੋਦੀ ਗਿਆ ਤਾਂ ਇੰਡੀਆ ਗਠਬੰਧਨ ਦੀ ਸਰਕਾਰ ਬਣੀ, ਇਹਨੇ ਮੰਤਰੀ ਬਣ ਜਾਣਾ, ਮੈਂ ਤੁਹਾਨੂੰ ਦੱਸ ਦਿੰਦਾ। ਫਿਰ ਜੋ ਮੈਂ ਅੱਛਾ ਇਹਨੂੰ ਇਹਨੂੰ ਕਿਹੜਾ ਪਾਰਲੀਮੈਂਟ 'ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ? ਮਾਈਕ ਤਾਂ ਇੱਥੇ ਰਹਿ ਜਾਂਦਾ, ਇਹ ਇੱਥੇ ਇਹ ਇੱਦਾਂ ਹੀ ਬੋਲੂ ਐ। ਜਦੋਂ ਇਹ ਖੜਾ ਹੋਇਆ ਕਰੂ, ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ, ਉਹ ਬੋਲ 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 ਬੋਲੇ ਸੋ ਨਿਹਾਲ ਇਨਕਲਾਬ।
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹਲਕੇ 'ਚ ਵੀ ਜਾਂਦੇ ਨੇ, ਧਾਕੜ ਸਪੀਚ ਕਰਦੇ ਨੇ, ਨਾਲ ਨਾਲ ਵਿਰੋਧੀਆਂ ਤੇ ਵੀ ਤਿੱਖੇ ਤੰਜ ਕੱਸਦੇ ਨੇ। ਤਾਂ ਅੱਜ ਫੇਰ ਪਹਿਲਾਂ ਸ਼ੁਰੂਆਤ ਕੀਤੀ ਉਹਨਾਂ ਨੇ ਕੀਕਲੀ ਤੋਂ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਵਿਖਾਈ ਦਿੱਤੇ ਨੇ। ਔਰ ਉਹਨਾਂ ਨੇ ਅੱਜ ਇਹ ਵੀ ਐਲਾਨ ਕੀਤਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਇੰਡੀਆ ਗਠਬੰਧਨ ਦੀ ਜਿੱਤ ਤੋਂ ਬਾਅਦ ਮੰਤਰੀ ਬਣਨ ਜਾ ਰਹੇ ਨੇ ਤੇ ਅੰਮ੍ਰਿਤਸਰ ਵਾਸਤੇ ਵੱਡੇ ਕੰਮ ਕਰਵਾਉਣਗੇ। ਇਸ ਲਈ ਲੋਕ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣ। ਤਾਂ ਸਮਾਂ ਥੋੜਾ ਰਹਿ ਗਿਆ ਇਲੈਕਸ਼ਨਸ ਵਿੱਚ, ਇੱਕ ਜੂਨ ਦਾ ਦਿਨ ਹੈ ਵੋਟਾਂ ਦਾ ਤੇ ਚਾਰ ਜੂਨ ਨੂੰ ਨਤੀਜੇ ਆਉਣੇ ਨੇ। ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ, ਵਲੰਟੀਅਰ 'ਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਭਗਵੰਤ ਸਿੰਘ ਮਾਨ ਦੇ ਚਿਹਰੇ ਤੇ ਵੀ ਖੁਸ਼ੀ ਵਿਖਾਈ ਦੇ ਰਹੀ ਹੈ ਔਰ ਇਸ਼ਾਰੇ ਇਸ਼ਾਰੇ ਵਿੱਚ ਬਹੁਤ ਕੁਝ ਕਹਿ ਜਾਂਦੇ ਨੇ ਭਗਵੰਤ ਸਿੰਘ ਮਾਨ। ਜਦੋਂ ਇਸ਼ਾਰਾ ਕਰਦੇ ਨੇ ਤਾਂ ਵਲੰਟੀਅਰ ਹੋਰ ਵੀ ਉਤਾਵਲੇ ਵਿਖਾਈ ਦਿੰਦੇ ਨੇ। ਤੇ ਅਜਨਾਲੇ ਵਿੱਚ ਇੱਕ ਭਰਵਾਂ ਰੋਡ ਸ਼ੋਅ ਭਗਵੰਤ ਸਿੰਘ ਮਾਨ ਵੱਲੋਂ ਕੱਢਿਆ ਜਾ ਰਿਹਾ ਹੈ ਕੁਲਦੀਪ ਸਿੰਘ ਧਾਲੀਵਾਲ ਦੀ ਹਿਮਾਇਤ ਵਿੱਚ, ਅਤੇ ਭਗਵੰਤ ਸਿੰਘ ਮਾਨ ਲਗਾਤਾਰ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਵਿਖਾਈ ਦੇ ਰਹੇ ਨੇ ਔਰ ਆਖ ਰਹੇ ਨੇ ਵੀ ਇਸ ਵਾਰ ਭਾਜਪਾ ਸਰਕਾਰ ਜਾਣ ਵਾਲੀ ਹੈ ਔਰ ਕੇਂਦਰ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਭਾਈਵਾਲ ਪਾਰਟੀ ਉਹਨਾਂ ਦੀ, ਔਰ ਅੰਮ੍ਰਿਤਸਰ ਤੋਂ ਜੇਕਰ ਲੋਕ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾਉਂਦੇ ਨੇ ਤਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਕੇਂਦਰੀ ਮੰਤਰੀ ਦਾ ਵੀ ਅਹੁਦਾ ਮਿਲਣ ਦੇ ਆਸਾਰ ਉਹਨਾਂ ਵੱਲੋਂ ਜਤਾਏ ਜਾ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅਜਨਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।